ਸਤਿਨਾਮ ਸ਼੍ਰੀ ਵਾਹਿਗੁਰੂ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪਰਜਾ ਪਰਜਾ ਘਟ ਮਰਹਿ, ਕਬਹੂੰ ਨਾ ਛਾਡੈ ਖੇਤ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਤੀਕ ਧਰਤੀ ਆਕਾਸ਼ ਅਤੇ ਚੰਨ ਤਾਰੇ,
ਜਦੋਂ ਤੀਕ ਧਰਤੀ, ਜਦੋਂ ਤੀਕ ਧਰਤੀ, ਆਕਾਸ਼ ਅਤੇ ਚੰਨ ਤਾਰੇ।
ਜਦੋਂ ਤੀਕ ਧਰਤੀ, ਜਦੋਂ ਤੀਕ ਧਰਤੀ ਆਕਾਸ਼ ਅਤੇ ਚੰਨ ਤਾਰੇ,
ਜਦੋਂ ਤੀਕ ਧਰਤੀ, ਜਦੋਂ ਤੀਕ ਧਰਤੀ, ਆਕਾਸ਼ ਅਤੇ ਚੰਨ ਤਾਰੇ।
ਜੁਗੋ ਜੁਗ ਰਹਿਣੀਆਂ ਕਾਇਮ ਸਰਦਾਰੀਆਂ, ਜੁਗੋ ਜੁਗ ਰਹਿਣੀਆਂ ਕਾਇਮ ਸਰਦਾਰੀਆਂ।
ਜਦੋਂ ਜਦੋਂ ਲੋੜ ਪੈਂਦੀ, ਜਦੋਂ ਜਦੋਂ ਲੋੜ ਪੈਂਦੀ, ਰਹੀ ਹੈ ਜੁਝਾਰੂਆਂ ਦੀ।
ਜਦੋਂ ਜਦੋਂ ਲੋੜ ਪੈਂਦੀ, ਹਾਂ, ਜਦੋਂ ਜਦੋਂ ਲੋੜ ਪੈਂਦੀ, ਜਦੋਂ ਜਦੋਂ ਲੋੜ ਪੈਂਦੀ, ਰਹੂ ਹੈ ਜੁਝਾਰੂਆਂ ਦੀ।
ਜਦੋਂ ਜਦੋਂ ਲੋੜ ਪੈਂਦੀ, ਹਾਂ, ਜਦੋਂ ਜਦੋਂ ਲੋੜ ਪੈਂਦੀ, ਜਦੋਂ ਜਦੋਂ ਲੋੜ ਪੈਂਦੀ, ਰਹੀ ਹੈ ਜੁਝਾਰੂਆਂ ਦੀ।
ਜਦੋਂ ਜਦੋਂ ਲੋੜ ਪੈਂਦੀ, ਜਦੋਂ ਜਦੋਂ ਲੋੜ ਪੈਂਦੀ, ਰਹੀ ਹੈ ਜੁਝਾਰੂਆਂ ਦੀ।
ਤਲੀ ਉੱਤੇ ਰੱਖ ਜਾਨਾ ਹੱਸ ਹੱਸ ਵਾਰੀਆਂ, ਤਲੀ ਉੱਤੇ ਰੱਖ ਜਾਨਾ ਹੱਸ ਹੱਸ ਵਾਰੀਆਂ। ਫਟੇ ਹੋਏ ਫੱਟਾਂ ਵਿੱਚੋਂ, ਫਟੇ ਹੋਏ ਫੱਟਾਂ ਵਿੱਚੋਂ, ਫਟੇ ਹੋਏ ਫੱਟਾਂ ਵਿੱਚੋਂ ਖੂਨ ਦੇ ਫੁਹਾਰੇ ਚੱਲੇ।
ਫਟੇ ਹੋਏ ਫੱਟਾਂ ਵਿੱਚੋਂ, ਫਟੇ ਹੋਏ ਫੱਟਾਂ ਵਿੱਚੋਂ ਖੂਨ ਦੇ ਫਵਾਰੇ ਚੱਲੇ।
ਫਟੇ ਹੋਏ ਫੱਟਾਂ ਵਿੱਚੋਂ, ਫਟੇ ਹੋਏ ਫੱਟਾਂ ਵਿੱਚੋਂ, ਫਟੇ ਹੋਏ ਫੱਟਾਂ ਵਿੱਚੋਂ ਖੂਨ ਦੇ ਫੁਹਾਰੇ ਚੱਲੇ।
ਫਟੇ ਹੋਏ ਫੱਟਾਂ ਵਿੱਚੋਂ ਬਈ, ਫਟੇ ਹੋਏ ਫੱਟਾਂ ਵਿੱਚੋਂ, ਫਟੇ ਹੋਏ ਫੱਟਾਂ ਵਿੱਚੋਂ ਖੂਨ ਦੇ ਫਵਾਰੇ ਚੱਲੇ।
ਆਪਣੇ ਲਹੂ ਚ ਸਿੰਘਾਂ ਲਾਈਆਂ ਧਾਰੀਆਂ, ਆਪਣੇ ਲਹੂ 'ਚ ਸਿੰਘਾਂ ਆਪ ਲਾਈਆਂ ਧਾਰੀਆਂ। ਜਾਈਏ ਬਲਿਹਾਰ ਚੀਮਾ, ਓ ਜਾਈਏ ਬਲਿਹਾਰ ਚੀਮਾ, ਜਾਈਏ ਬਲਿਹਾਰ ਚੀਮਾ, ਉਹਨਾਂ ਕੌਮੀ ਆਸ਼ਿਕਾਂ ਤੋਂ।
ਜਾਈਏ ਬਲਿਹਾਰ ਚੀਮਾ, ਹੋ ਜਾਈਏ ਬਲਿਹਾਰ ਚੀਮਾ, ਜਾਈਏ ਬਲਿਹਾਰ ਚੀਮਾ, ਉਹਨਾਂ ਕੌਮੀ ਆਸ਼ਿਕਾਂ ਤੋਂ।
ਜਾਈਏ ਬਲਿਹਾਰ ਚੀਮਾ, ਓ ਜਾਈਏ ਬਲਿਹਾਰ ਚੀਮਾ, ਹਾਂ, ਜਾਈਏ ਬਲਿਹਾਰ ਚੀਮਾ, ਉਹਨਾਂ ਕੌਮੀ ਆਸ਼ਿਕਾਂ ਤੋਂ।
ਜਾਈਏ ਬਲਿਹਾਰ ਚੀਮਾ ਬਈ, ਜਾਈਏ ਬਲਿਹਾਰ ਚੀਮਾ, ਜਾਈਏ ਬਲਿਹਾਰ ਚੀਮਾ, ਉਹਨਾਂ ਕੌਮੀ ਆਸ਼ਿਕਾਂ ਤੋਂ।
ਸੀਨੇ ਵਿੱਚ ਖਾਧੀਆਂ ਨੇ, ਸੀਨਿਆਂ 'ਚ ਮਾਰੀਆਂ, ਸੀਨਿਆਂ 'ਚ ਖਾਧੀਆਂ ਤੇ ਸੀਨਿਆਂ 'ਚ ਮਾਰੀਆਂ, ਸੀਨਿਆਂ 'ਚ ਖਾਧੀਆਂ ਤੇ ਸੀਨਿਆਂ 'ਚ ਮਾਰੀਆਂ, ਮਾਰੀਆਂ।
ਵਾਹਿਗੁਰੂ, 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 ਵਾਹਿਗੁਰੂ। ਚੇਤ ਗੋਬਿੰਦ ਅਰਾਧੀਐ, ਚੇਤ ਗੋਬਿੰਦ ਅਰਾਧੀਐ, ਹੋਵੇ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜੁਗੋ ਜੁਗ ਅਟਲ ਰਹਿਮਤਾਂ ਦੇ ਭੰਡਾਰ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਕ ਔਰ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਬਿਰਾਜਮਾਨ ਸਤਿਗੁਰਾਂ ਦੇ ਚਰਨ ਪਰਸ ਰਹੀਆਂ ਗੁਰੂ ਕੀਆਂ ਸੰਗਤਾਂ, ਧੰਨਤਾ ਜੀ ਜੋਗ ਹਾਂ ਆਪਾਂ। ਅੰਮ੍ਰਿਤ ਵੇਲੇ ਤੋਂ ਲੈ ਕੇ ਹਜ਼ੂਰ ਨੇ ਆਪਣੇ ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਸਾਨੂੰ ਦਰਸ਼ਨ ਦਿਦਾਰੇ ਦੇ ਕੇ ਨਜ਼ਰੋ ਨਜ਼ਰ ਨਿਹਾਲ ਕਰ ਰਹੇ ਨੇ। ਅੱਜ ਚੇਤ ਦਾ ਮਹੀਨਾ ਹੈ, ਜਿਹਨੂੰ ਅਸੀਂ ਸੰਗਰਾਂਦ ਕਹਿੰਦੇ ਹਾਂ। ਪਹਿਲਾ ਦਿਨ ਚੇਤ ਸ਼ੁਰੂ ਹੈ, ਪਰ ਨਾਲ ਦੀ ਨਾਲ ਨਾਨਕਸ਼ਾਹੀ ਸੰਮਤ, ਨਾਨਕਸ਼ਾਹੀ ਸੰਮਤ 557 ਗੁਰੂ ਨਾਨਕ ਦੇ ਪਿਆਰਿਆਂ ਦਾ, ਭਾਵੇਂ ਦੁਨੀਆ ਦੇ ਵਿੱਚ ਬਹੁਤ ਕੈਲੰਡਰ ਨੇ, ਪਰ ਗੁਰੂ ਨਾਨਕ ਦੇ ਸਿੱਖ ਨੇ ਜਿਹੜੇ ਗੁਰੂ ਨਾਨਕ ਦੇ ਪਿਆਰੇ ਨੇ, ਸਤਿਗੁਰਾਂ ਦੀ ਵਿਚਾਰਧਾਰਾ ਨਾਲ ਜੁੜੇ ਨੇ, ਸਤਿਗੁਰਾਂ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਸਤਿਗੁਰਾਂ ਦੇ ਚਰਨਾਂ ਦੇ ਭੌਰੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਓਟ ਲੈ ਕੇ ਗੁਰੂ ਕਾ ਸਿੱਖ ਜੋ ਵੀ ਕਾਰਜ ਆਰੰਭ ਕਰਦਾ ਹੈ, ਉਹ ਗੁਰੂ ਕਾ ਸਿੱਖ ਹੈ। ਸਤਿਗੁਰਾਂ ਦੀ ਓਟ ਆਸਰੇ ਵਿੱਚ ਆਪਣੇ ਜੀਵਨ ਨੂੰ ਢਾਲਦਾ ਹੈ। ਅੱਜ ਉਹਦੇ ਲਈ ਇਹ ਦਿਨ ਜਿਹਨੂੰ ਆਪਾਂ ਨਵਾਂ ਸਾਲ ਕਹਿੰਦੇ ਹਾਂ, ਗੁਰੂ ਨਾਨਕ ਦੇ ਸਿੱਖਾਂ ਦਾ ਅੱਜ ਨਵਾਂ ਸਾਲ ਹੈ। ਆਪ ਗੁਰੂ ਕੀਆਂ ਸੰਗਤਾਂ ਨੂੰ ਨਾਨਕਸ਼ਾਹੀ ਕੈਲੰਡਰ ਮੁਤਾਬਕ ਨਾਨਕਸ਼ਾਹੀ ਸੰਮਤ 557 ਗੁਰੂ ਕੀਆਂ ਸੰਗਤਾਂ ਵੱਲੋਂ ਕੋਨੇ-ਕੋਨੇ ਵਿੱਚ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇੱਕ ਦੂਸਰੇ ਨੂੰ ਆਪਾਂ ਵਧਾਈਆਂ ਦਿੰਦੇ ਹਾਂ ਤੇ ਆਪ ਗੁਰੂ ਕੀਆਂ ਸੰਗਤਾਂ ਨੂੰ ਇਸ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰਾਂ ਨੇ ਆਪਣੇ ਤੇ ਅਪਾਰ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ। ਤੇ ਆਓ ਇੱਕ ਵਾਰੀ ਪਿਆਰ ਤੇ ਸ਼ਰਧਾ ਨਾਲ ਦੀਨ ਦੁਨੀਆ ਦੇ ਮਾਲਕ ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਫਰਜ਼ੰਦ, ਮਾਤਾ ਗੁਜਰੀ ਦੇ ਲਾਲ, ਅੰਮ੍ਰਿਤ ਕੇ ਦਾਤੇ, ਦੱਬੇ ਕੁਚਲੇ ਲੋਕਾਂ ਨੂੰ ਉੱਚਾ ਚੁੱਕਣ ਲਈ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਰਾ ਪਰਿਵਾਰ, ਦੇਸ਼ ਔਰ ਧਰਮ ਤੋਂ ਵਾਰ ਦਿੱਤਾ। ਉਹਨਾਂ ਵੱਲੋਂ ਬਖਸ਼ਿਸ਼ ਕੀਤੀ ਫਤਿਹ ਨਾਲ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ, ਇਕਾਗਰ ਚਿੱਤ ਹੋ ਕੇ ਬਾਪੂ ਦੇ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਤੇ ਆਓ ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ। ਪਿਆਰ ਤੇ ਸ਼ਰਧਾ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਇਹ ਨਵਾਂ ਸਾਲ ਹੈ, ਚੇਤ ਦੇ ਮਹੀਨੇ ਦੀ ਸ਼ੁਰੂਆਤ ਹੋ ਰਹੀ ਹੈ ਅੱਜ, ਉੱਥੇ ਦੁਨੀਆ ਦੇ ਕੋਨੇ-ਕੋਨੇ ਵਿੱਚ ਹੋਲੇ ਮਹੱਲਾ, ਹੋਲੇ ਮਹੱਲੇ ਦੇ ਸਮਾਗਮ, ਭਾਵੇਂ ਖਾਲਸੇ ਦੀ ਜਨਮ ਭੂਮੀ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਗੁਰੂ ਕੀਆਂ ਸੰਗਤਾਂ ਵੱਲੋਂ ਵੱਡੀ ਪੱਧਰ ਤੇ ਉਸ ਸਥਾਨ ਤੇ ਸਮਾਗਮ ਕੀਤੇ ਜਾਂਦੇ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਪਰ ਹੁਣ ਗੁਰੂ ਕੀਆਂ ਸੰਗਤਾਂ ਵੱਲੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਹੋਲੇ ਮਹੱਲੇ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਵੱਲੋਂ ਬੜੇ ਉਤਸ਼ਾਹ ਨਾਲ ਸਮਾਗਮ ਕੀਤੇ ਜਾ ਰਹੇ ਹਨ। ਉਸ ਲੜੀ ਤਹਿਤ ਗੁਰਦੁਆਰਾ ਦੂਖ ਨਿਵਾਰਨ ਵਿਖੇ ਸਤਿਗੁਰਾਂ ਦੇ ਪਵਿੱਤਰ ਚਰਨਾਂ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਸਭ ਤੋਂ ਪਹਿਲਾਂ ਕੀਰਤਨ ਹੋ ਰਿਹਾ ਸੀ।
ਜੇ ਕੀਰਤਨ ਸਰਵਣ ਕਰਨਾ ਜ਼ਰੂਰੀ ਹੈ ਤਾਂ ਢਾਡੀ ਵਾਰਾਂ, ਇਤਿਹਾਸ, ਭਗਤੀ ਦੇ ਨਾਲ ਸ਼ਕਤੀ ਮਨੁੱਖ ਕੋਲੇ ਅਤੀ ਜ਼ਰੂਰੀ ਹੈ, ਲੋੜ ਹੈ ਮਨੁੱਖ ਨੂੰ। ਜਿੱਥੇ ਭਗਤੀ ਹੈ ਉੱਥੇ ਸ਼ਕਤੀ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸ਼ਕਤੀ ਤੇ ਭਗਤੀ ਨੂੰ ਇਕੱਠੀਆਂ ਕਰਕੇ ਇੱਕ ਖੰਡੇ ਦੀ ਪਹੁਲ ਦਿੱਤੀ। ਆਪਣੇ ਖਾਲਸੇ ਨੂੰ ਸੰਤ ਤੇ ਸਿਪਾਹੀ ਬਣਾਇਆ। ਆਪਾਂ ਇਤਿਹਾਸ ਜਿਹੜਾ ਹੈ ਉਹ ਸਤਿਗੁਰਾਂ ਦੇ ਚਰਨਾਂ ਵਿੱਚੋਂ ਗੁਰੂ ਕੇ ਸਿੱਖ ਨੇ ਖੰਡੇ ਬਾਟੇ ਦੀ ਪਹੁਲ ਲੈ ਕੇ ਤੇ ਪਰਿਵਾਰ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ। ਮੈਂ ਪਿੱਛੇ ਦੱਸਿਆ, ਇੱਕ ਗੱਲ ਪਿੰਡ ਹੈ, ਉੱਥੇ ਦੇ ਭਾਈ ਹਰਦਾਸ ਜੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਖੰਡੇ ਬਾਟੇ ਦੀ ਪਹੁਲ ਪ੍ਰਾਪਤ ਕੀਤੀ। ਉਹਨਾਂ ਦਾ ਪੁੱਤਰ ਹੈ ਭਗਵਾਨ ਸਿੰਘ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਇਹ ਗੁਰੂ ਕੇ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਨਾਲ, ਜੇ ਆਪਾਂ ਇਤਿਹਾਸ ਪੜ੍ਹੀਏ ਵਿਚਾਰੀਏ, ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਇਹ ਗੁਰੂ ਕੇ ਸਿੱਖਾਂ ਨੇ ਸ਼ਹਾਦਤਾਂ ਅੰਜਾਮ ਕੀਤੇ। ਭਾਈ ਸਾਹਿਬ ਭਾਈ ਹਰਦਾਸ ਜੀ ਹਨ। ਤੇ ਕਹਿੰਦੇ ਭਗਵਾਨ ਸਿੰਘ ਜੀ ਦੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਉਹਨਾਂ ਦਾ ਪੁੱਤਰ ਹੈ ਜਥੇਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ। ਪੰਥ ਭਾਵੇਂ ਧੜਿਆਂ ਵਿੱਚ ਵੰਡਿਆ, ਪਰ ਜਦੋਂ ਧਰਮ ਦੀ ਗੱਲ ਆਉਂਦੀ ਹੈ, ਕਿਸੇ ਤੇ ਵਿਪਤਾ ਪੈ ਜਾਵੇ, ਉਹਦੇ ਦੁੱਖ ਵੰਡਾਉਣੇ ਨੇ ਤਾਂ ਖਾਲਸਾ ਇੱਕ ਮੁੱਠ ਹੋ ਕੇ ਵੈਰੀ ਤੇ ਫਤਿਹ ਪਾਉਂਦਾ। ਇਧਰ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਨੇ ਭਾਵੇਂ ਹਿੰਦੁਸਤਾਨ ਤੇ ਭਾਰਤ ਦੇ ਉੱਤੇ ਕਈ ਹਮਲੇ ਕੀਤੇ, ਪਰ ਇਹ ਜ਼ਿਕਰ ਜਿਹੜਾ ਆਪਾਂ ਇਤਿਹਾਸ ਸ਼ੁਰੂ ਕੀਤਾ ਹੈ, ਗੁਰੂ ਕੀ ਸੰਗਤਾਂ ਨਾਲ ਸਾਂਝਾ ਕਰ ਰਹੇ ਹਾਂ ਪਿਛਲੇ ਦਿਨਾਂ ਤੋਂ ਲੈ ਕੇ, ਉਹ ਇਤਿਹਾਸਕਾਰ ਲਿਖਦੇ ਨੇ ਨੌਵਾਂ ਹਮਲਾ ਹੈ।
ਕਹਿੰਦੇ ਭਾਰਤ ਦੀਆਂ ਨੌਜਵਾਨ ਬੀਬੀਆਂ ਨੂੰ ਬੰਨ੍ਹ ਕੇ ਅਬਦਾਲੀ ਆਪਣੀਆਂ ਫੌਜਾਂ ਨੂੰ ਨਾਲ ਲੈ ਕੇ ਇੱਕ ਭਾਰੀ ਹਮਲਾ ਕੀਤਾ। ਬੀਬੀਆਂ ਨੂੰ ਬੰਨ੍ਹ ਕੇ ਗੱਡਿਆਂ ਵਿੱਚ ਲੱਦ ਕੇ, ਬਹੂਆਂ ਬੇਟੀਆਂ ਨੂੰ ਚੁੱਕ ਕੇ, ਧਨ ਮਾਲ ਲੁੱਟ ਕੇ ਆਪਣੇ ਦੇਸ਼ ਵੱਲ ਜਾ ਰਿਹਾ ਸੀ। ਬਹੁਤੀਆਂ ਬੀਬੀਆਂ ਨੇ ਜਿਹੜੀਆਂ ਉਹ ਹਿੰਦੂ ਧਰਮ ਨਾਲ ਲਗਾਅ ਰੱਖਦੀਆਂ ਨੇ। ਹਿੰਦੂ ਧਰਮ ਲਈ ਮੇਰੇ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੇ ਦਿੱਲੀ ਦੀ ਧਰਤੀ ਤੇ ਸ਼ਹਾਦਤ ਦੇ ਜਾਮ ਪੀਤੇ ਤੇ ਉਹਨਾਂ ਦੇ ਸਿੱਖਾਂ ਨੂੰ ਦੇਗਾਂ ਵਿੱਚ ਉਬਾਲਿਆ ਗਿਆ, ਆਰਿਆਂ ਨਾਲ ਦਫਾੜ ਕੀਤਾ ਗਿਆ, ਰੂਈ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਤੇ ਆਰੇ ਨਾਲ, ਤੁਸੀਂ ਸਿਆਣੇ ਹੋ, ਆਰੇ ਨਾਲ ਲੋਕ ਲੱਕੜਾਂ ਚੀਰਦੇ ਵੇਖੇ ਆ। ਵੱਡੇ ਵੱਡੇ ਪੰਜਾਬੀ ਬੋਲੀ ਵਿੱਚ ਆਪਾਂ ਜਿਨ੍ਹਾਂ ਨੂੰ ਫੰਡ ਕਹਿੰਦੇ ਆ, ਵੱਡੀਆਂ ਵੱਡੀਆਂ ਗੇਲੀਆਂ ਆਰਿਆਂ ਨਾਲ ਦਫਾੜ ਹੁੰਦੀਆਂ ਨੇ, ਆਰਿਆਂ ਨਾਲ ਚੀਰੀਆਂ ਜਾਂਦੀਆਂ ਨੇ। ਪਰ ਇੱਕ ਗੁਰੂ ਕਾ ਸਿੱਖ ਹਿੰਦੂ ਧਰਮ ਲਈ ਦਿੱਲੀ ਦੀ ਧਰਤੀ ਤੇ ਦੋ ਫੱਟਿਆਂ ਵਿੱਚ ਜਲਾਦ ਨੇ ਜਕੜੇ ਹੈ, ਜਲਾਦ ਨੇ।